ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਤਸਵੀਰਾਂ ਜੋ ਦੁਸਾਂਝ ਕਲਾਂ ਤੋਂ ਹੜ੍ਹ ਪੀੜਤਾਂ ਦੀ ਮਦਦ ਲਈ ਸਾਡੇ ਨੌਜਵਾਨ ਵੀਰ ਤੂੜੀ ਦੀ ਮਦਦ ਲੈ ਕੇ ਗਏ ਸੀ, ਰਾਸਤੇ ਦੇ ਵਿੱਚ ਜੋ ਉਹਨਾਂ ਦੇ ਨਾਲ ਹਾਦਸਾ ਹੋਇਆ ਉਹਦੀਆਂ ਨੇ। ਬਹੁਤ ਹੀ ਦੁਖਦਾਈ ਘਟਨਾ ਹੋਈ ਹੈ। ਸਾਡੇ ਵੀਰ ਕੁਲਵੀਰ ਸਿੰਘ ਦਾ ਟਰੈਕਟਰ ਫਾਰਮ ਟਰੈਕ ਸੱਠ ਜੋ ਕਿ ਤੁਸੀਂ ਦੇਖ ਰਹੇ ਹੋ, ਬਿਲਕੁਲ ਬੁਰੀ ਤਰ੍ਹਾਂ ਨੁਕਸਾਨਿਆ ਗਿਆ। ਇਸ ਟਰੱਕ ਦੇ ਨਾਲ ਖੜ੍ਹੀਆਂ ਟਰਾਲੀਆਂ ਸੀਗੀਆਂ ਸੜਕ ਦੇ ਸਾਈਡ ਦੇ ਉੱਤੇ ਤੇ ਮੁੰਡੇ ਚਾਹ ਪਾਣੀ ਪੀਣ ਲਈ ਰੁਕੇ ਹੋਏ ਸੀ, ਤਾਂ ਪਿੱਛੋਂ ਆ ਕੇ ਟੱਕਰ ਮਾਰੀ ਹੈ ਤੇ ਪਿਛਲਾ ਟਰੈਕਟਰ ਜੋ ਕਿ ਫਾਰਮ ਟਰੈਕ ਸੀ ਉਹ ਆ ਕੇ ਅਗਲੀ ਟਰਾਲੀ ਦੇ ਵਿੱਚ ਵੱਜਾ ਤੇ ਇਹ ਸਵਰਾਜ ਟਰੈਕਟਰ ਤੇ ਇਹਦੇ ਸਾਹਮਣੇ ਜਿਹੜੀ ਟਰਾਲੀ ਖੜ੍ਹੀ ਸੀ ਨਿਊ ਹਾਲੈਂਡ ਸਾਡੇ ਪੰਮੇ ਵੀਰ ਦੀ, ਉਹਦੇ ਵਿੱਚ ਵੱਜਾ। ਸੋ ਇਸ ਟਰਾਲੀ ਦਾ ਤਾਂ ਬਚਾਅ ਰਿਹਾ, ਇੱਕ ਡਾਲਾ ਹੀ ਨੁਕਸਾਨਿਆ ਗਿਆ, ਪਰ ਕੁਲਵੀਰ ਸਿੰਘ ਦਾ ਇਹ ਟਰੈਕਟਰ ਤੁਸੀਂ ਦੇਖ ਸਕਦੇ ਹੋ ਬਹੁਤ ਬੁਰੀ ਤਰ੍ਹਾਂ ਟੋਟਲ ਲਾਸ ਹੋ ਚੁੱਕਿਆ ਜੀ। ਸੋ ਇਸ ਨੂੰ ਲੱਦ ਕੇ ਟਰਾਲੀ ਦੇ ਵਿੱਚ ਹਾਈਡਰਾ ਮੰਗਵਾਇਆ ਗਿਆ ਤੇ ਉਸ ਨੂੰ ਤੁਸੀਂ ਦੇਖ ਸਕਦੇ ਆ ਕਿਵੇਂ ਟਰਾਲੀ ਦੇ ਵਿੱਚ ਲੋਡ ਕੀਤਾ ਜਾ ਰਿਹਾ। ਸੋ ਇਹ ਹੜ੍ਹ ਪੀੜਤਾਂ ਦੀ ਮਦਦ ਲਈ ਤੂੜੀ ਲੈ ਕੇ ਜਾ ਰਹੇ ਸੀ। ਕਰਤਾਰਪੁਰ ਦੇ ਕੋਲ ਇਹ ਹਾਦਸਾ ਵਾਪਰਿਆ ਰਾਤ ਦੋ ਵਜੇ ਦੇ ਕਰੀਬ ਤੇ ਨੌਜਵਾਨ ਵੀਰ ਸਾਡੇ ਚਾਹ ਪਾਣੀ ਪੀਣ ਲਈ ਢਾਬੇ ਤੇ ਰੁਕੇ ਹੋਏ ਸੀ। ਖੜ੍ਹੀਆਂ ਸੀ ਟਰਾਲੀਆਂ ਬਿਲਕੁਲ ਰੋਡ ਦੀ ਸਾਈਡ ਤੇ ਤੇ ਪਿੱਛੋਂ ਟਰੱਕ ਆ ਰਿਹਾ ਸੀ। ਡਰਾਈਵਰ ਜੋ ਕਿ ਜਿਸ ਨੂੰ ਨੀਂਦ ਕਹਿੰਦੇ ਆ ਗਈ, ਤਾਂ ਉਸ ਤੋਂ ਇਹ ਟੱਕਰ ਵੱਜੀ, ਕਿਉਂਕਿ ਪਿੱਛੇ ਇਹ ਟਰੈਕਟਰ ਖੜ੍ਹਾ ਸੀਗਾ। ਜਦੋਂ ਇਸ ਦੇ ਵਿੱਚ ਹਿੱਟ ਹੋਇਆ ਬਹੁਤ ਬੁਰੀ ਤਰ੍ਹਾਂ ਤਾਂ ਇਹ ਅਗਲੀ ਟਰਾਲੀ ਦੇ ਵਿੱਚ ਟਰੈਕਟਰ ਜਾ ਕੇ ਵੱਜਾ। ਸੋ ਤੁਸੀਂ ਦੇਖ ਸਕਦੇ ਆ ਕਿ ਪਹਿਲਾਂ ਜਦੋਂ ਤੂੜੀ ਲੋਡ ਕਰਦੇ ਸੀ ਤਾਂ ਸਾਡੇ ਭਰਾ ਬੜੀ ਮਤਲਬ ਕਿ ਸ਼ਰਧਾ ਦੇ ਨਾਲ, ਮਦਦ ਦੇ ਨਾਲ ਇਹ ਤੂੜੀ ਲੋਡ ਕਰ ਰਹੇ ਸੀਗੇ, ਤਾਂ ਇਹ ਸਾਰੇ ਨੌਜਵਾਨ ਵੀਰ ਉਸ ਵੇਲੇ ਨਾਲ ਮੌਕੇ 'ਤੇ ਸੀਗੇ ਤੇ ਇਹਨਾਂ ਨੇ, ਕੁਲਵੀਰ ਸਿੰਘ ਨੇ ਹੀ ਆਪਣੇ ਖੂਹ ਤੋਂ ਜਿਹੜੀ ਆ ਤੂੜੀ ਭਰੀ ਸੀਗੀ ਟਰਾਲੀ ਦੇ ਵਿੱਚ ਤੇ ਉਹ ਲੈ ਕੇ ਜਾ ਰਹੇ ਸੀਗੇ। ਸੋ ਪਰਮਾਤਮਾ ਸੁੱਖ ਰੱਖੇ। ਪੰਜਾਬ ਦੇ ਹਾਲਾਤ ਪਹਿਲਾਂ ਹੀ ਬਹੁਤ ਬੁਰੇ ਚੱਲ ਰਹੇ ਨੇ ਤੇ ਇਹੋ ਜਿਹੀਆਂ ਘਟਨਾਵਾਂ ਹੋਰ ਵੀ ਦਿਲ ਨੂੰ ਦੁਖਾਉਂਦੀਆਂ ਨੇ, ਕਿਉਂਕਿ ਸੋ ਤੁਸੀਂ ਸੀ ਸੀ ਟੀ ਵੀ ਕੈਮਰੇ ਦੇ ਵਿੱਚ ਇਹ ਸਾਰੀ ਜਿਹੜੀ ਘਟਨਾ ਵੀ ਰਿਕਾਰਡ ਕੀਤੀ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਟਰਾਲੀਆਂ ਢਾਬੇ ਦੇ ਬਾਹਰ ਸੜਕ ਦੇ ਉੱਤੇ ਬਿਲਕੁਲ ਸਾਈਡ ਤੇ ਲਾਈਨ ਦੇ ਵਿੱਚ ਲੱਗੀਆਂ ਹੋਈਆਂ ਸੀ ਤੇ ਉਹ ਪਹਿਲੇ ਵਾਲਾ ਟਰੱਕ ਕੋਲੋਂ ਪਾਸ ਕਰਕੇ ਚਲੇ ਗਿਆ ਤੇ ਜੋ ਮਗਰ ਟਰੱਕ ਆ ਰਿਹਾ ਹੈ ਉਹ ਕਾਫੀ ਜ਼ੋਰ ਦੇ ਨਾਲ ਜਿਹੜੀ ਮਗਰ ਟਰਾਲੀ ਖੜ੍ਹੀ ਸੀਗੀ ਉਹਦੇ ਵਿੱਚ ਦੇਖੋ ਹਿੱਟ ਹੋਇਆ ਅਤੇ ਉਸ ਦੇ ਨਾਲ ਉਹ ਟਰੈਕਟਰ ਤੇਜ਼ ਦੇ ਨਾਲ ਗੱਭੇ ਵਾਲੀ ਟਰਾਲੀ ਪਲਟ ਗਈ ਅਤੇ ਇਸ ਟਰੈਕਟਰ ਦਾ ਵੀ, ਸਵਰਾਜ ਦਾ ਵੀ ਕਾਫੀ ਨੁਕਸਾਨ ਹੋਇਆ। ਹਾਲਾਂਕਿ ਜਿਹੜਾ ਸਾਡੇ ਪੰਮੇ ਵੀਰ ਦਾ ਨਿਊ ਹਾਲੈਂਡ ਟਰੈਕਟਰ ਆ, ਉਹਦਾ ਚਲੋ ਬਚਾਅ ਰਿਹਾ ਅਤੇ ਜਾਨੀ ਨੁਕਸਾਨ ਦਾ ਹਰ ਤਰੀਕੇ ਦਾ ਬਚਾਅ ਰਿਹਾ, ਕਿਉਂਕਿ ਸਾਰੇ ਹੀ ਨੌਜਵਾਨ ਸਾਡੇ ਜਿਹੜੇ ਸੀਗੇ ਉਹ ਢਾਬੇ ਦੇ ਅੰਦਰ ਸੀਗੇ। ਤੁਸੀਂ ਦੇਖ ਸਕਦੇ ਆ ਕਿ ਜਦੋਂ ਦੇਖਿਆ ਤਾਂ ਉਹ ਬਹੁਤ।